ਬਾਕੀ ਪਤਾ ਕੀ ਹੈ, ਮੇਰੀ ਗੱਲ ਸੁਣੋ। ਹਾਂ ਹਾਂ, ਇਹ ਹੈ ਸਾਲਾ ਕੰਮ ਖਤ- ਓਹੋ।
ਚਲੋ, ਓਕੇ ਜੀ, ਓਕੇ।
ਕੈਸ਼ ਦੂਜੀ ਵਾਰ।
ਕੈਸ਼ ਨਹੀਂ ਹੈਗਾ, ਉਹ ਤਾਂ ਉੱਥੇ ਹੀ ਪਿਆ। ਇਹ ਅ, ਡਾਕਟਰ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਜੀ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਤੇ ਖਿਲਾਫ ਸਖਤ ਤੇ ਨਿਰਣਾਇਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਕੱਲ੍ਹ ਥਾਣਾ ਸਿਟੀ ਕੋਟਕਪੂਰਾ ਵੱਲੋਂ ਦੋ ਵਿਅਕਤੀਆਂ ਨੂੰ ਦੋ ਵੈਪਨਾਂ ਸਮੇਤ ਕਾਬੂ ਕੀਤਾ ਗਿਆ, ਜੋ ਕਿ ਇੱਕ ਮ- ਅ, ਇਤਲਾਹ ਮਿਲੀ ਸੀ ਕਿ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਪਲਸਰ ਤੇ ਘੁੰਮ ਰਹੇ ਆ ਸ਼ਹਿਰ ਦੇ ਵਿੱਚ ਤੇ ਉਹਨਾਂ ਕੋਲ ਦੋ ਵੈਪਨ ਨੇ ਤੇ ਉਹ ਕੋਈ ਵੱਡੀ ਵਾਰਦਾਤ ਕਰ ਸਕਦਾ ਹੈ। ਜੋ ਇਸ ਲੜੀ ਤਹਿਤ ਪੁਲਿਸ ਵੱਲੋਂ ਚੈਕਿੰਗ ਸ਼ੁਰੂ ਕੀਤੀ ਗਈ, ਜੋ ਇਹਨਾਂ ਵਿਅਕਤੀਆਂ ਨੂੰ ਜੈਤੋ ਰੋਡ ਚੁੰਗੀ ਤੇ ਨੇੜੇ ਗੁਰੂ ਤੇਗ ਬਹਾਦਰ ਨਗਰ ਮਹੱਲੇ ਦੇ ਵਿੱਚ ਕਾਬੂ ਕੀਤਾ ਗਿਆ ਤੇ ਕਾਬੂ ਕਰਕੇ ਇਹਨਾਂ ਪਾਸੋਂ ਦੋ ਮੋ ਵੈਪਨ ਜਿਹੜੇ ਬੱਤੀ ਬੋਰ ਦੇ ਦੇਸੀ ਕੰਟਰੀ ਮੇਡ ਬਰਾਮਦ ਕੀਤੇ ਗਏ ਤੇ ਪੰਜ ਕਾਰਤੂਸ ਬਰਾਮਦ ਕੀਤੇ ਗਏ ਹੈ। ਇਹਨਾਂ ਦੇ ਜਿਹੜੀ ਸਵਾਰੀ ਮੋਟਰਸਾਈਕਲ ਪਲਸਰ ਸੀਗਾ, ਉਹ ਵੀ ਪੁਲਿਸ ਨੇ ਕਬਜ਼ੇ 'ਚ ਲਿਆ, ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ। ਇਹ ਦੋ ਵਿਅਕਤੀ ਜਿਹੜੇ ਕਾਬੂ ਕੀਤੇ ਗਏ, ਉਹਨਾਂ ਵਿੱਚੋਂ ਇੱਕ ਦਾ ਨਾਮ ਜੀਤਾ ਪੁੱਤਰ ਪ੍ਰੀਤਮ ਸਿੰਘ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਤੇ ਦੂਸਰਾ ਵਿਅਕਤੀ ਸ਼ਮਨਪਾਲ ਸਿੰਘ ਉਰਫ ਸੈਮ, ਕੋਟਕਪੂਰਾ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜੋ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛ ਪੜਤਾਲ ਕਰਕੇ ਹੋਰ ਇਹਦੇ ਸੰਬੰਧੀ ਤੱਥ ਆਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਕੋਈ ਪਹਿਲਾਂ ਵੀ ਮੁਕੱਦਮੇ ਦਰਜ ਹੋਏ?
ਇਹਨਾਂ ਵਿੱਚੋਂ ਜਿਹੜਾ ਜੀਤਾ ਇੱਕ ਹੈਗਾ ਮ- ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਇਸ ਦੇ ਖਿਲਾਫ ਇੱਕ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ।
ਸਰ, ਇਹ ਵਿਦੇਸ਼ੀ ਨੇ ਪਿਸਟਲ ਜਿਹੜੇ ਬਰਾਮਦ?
ਨਹੀਂ, ਇਹ ਕੰਟਰੀ ਮੇਡ ਹੈ ਜੀ।
ਤੇ ਪਤਾ ਲੱਗ ਸਕਦਾ ਕਿੱਥੋਂ ਲੈ ਕੇ ਆਏ, ਕਿਵੇਂ, ਕਿਸ ਤਰ੍ਹਾਂ?
ਫਿਲਹਾਲ ਇਹਨਾਂ ਨੇ ਮੱਧ ਪ੍ਰਦੇਸ਼ ਤੋਂ ਦੱਸਿਆ ਲੈ ਕੇ ਆ ਰਹੇ, ਪਰ ਅਜੇ ਪੂਰੇ ਤੱਥ ਦੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੂਰੀ ਜਿਹੜਾ ਪੁਖਤਾ ਡਿਟੇਲ ਮਿਲ ਜੂ, ਉਹਦੇ ਬਾਰੇ ਸ਼ੇਅਰ ਕਰ ਲਾਂਗੇ ਤੁਹਾਡੇ ਨਾਲ।
ਹੂੰ।